ਸਤਿ ਸ੍ਰੀ ਅਕਾਲ ਜੀ। ਆਪਾਂ ਨਵਾਂ ਕੰਮ ਸ਼ੁਰੂ ਕੀਤਾ ਹੈ ਜੀ। ਦੋ ਪੱਠਾਂ ਆਪਾਂ ਲੈ ਆਂਦੀਆਂ ਨੇ ਤਿੰਨ ਤਿੰਨ ਮਹੀਨਿਆਂ ਦੀਆਂ। ਇੱਕ ਪੱਠ ਅਤੇ ਇੱਕ ਪਠੋਰਾ ਆਪਾਂ ਹੋਰ ਲੈ ਰੱਖਿਆ। ਉਹ ਅਜੇ ਦੁੱਧ ਪੀਂਦੇ ਆ, ਇਸ ਲਈ ਅਜੇ ਆਪਾਂ ਘਰੇ ਨਹੀਂ ਲਿਆਂਦੇ। ਪੰਦਰਾਂ ਦਿਨਾਂ ਨੂੰ ਆਪਾਂ ਉਹਨਾਂ ਨੂੰ ਵੀ ਲੈ ਆਵਾਂਗੇ। ਆਪਾਂ ਨਵਾਂ ਕੰਮ ਸ਼ੁਰੂ ਕੀਤਾ ਹੈ ਬੱਕਰੀ ਪਾਲਣ ਦਾ। ਇਹ ਦੋ ਪੱਠਾਂ ਇੱਕੋ ਘਰੋਂ ਇੱਕ ਬੱਕਰੀ ਦੀਆਂ ਨੇ, ਭੈਣਾਂ ਹੀ ਨੇ, ਬਰਬਰੀ ਕਿਸਮ ਦੀਆਂ ਪੱਠਾਂ ਨੇ। ਜਿਹੜੀ ਪੱਠ ਆਪਾਂ ਲੈ ਰੱਖੀ ਏ, ਅਜੇ ਨਹੀਂ ਲਿਆਂਦੀ, ਉਹ ਵੀ ਬਰਬਰੀ ਕਿਸਮ ਦੀ ਹੈ। ਉਹ ਤਿੰਨ ਭੈਣਾਂ ਨੇ, ਬੱਕਰੀ ਦੇ ਤਿੰਨ ਪੱਠਾਂ ਦਿੱਤੀਆਂ ਨੇ, ਇੱਕ ਆਪਾਂ ਉਹਨਾਂ ਵਿੱਚੋਂ ਲੈ ਰੱਖੀ ਏ। ਇੱਕ ਵਾਰ ਆਪਾਂ ਤਿੰਨ ਪੱਠਾਂ ਅਤੇ ਇੱਕ ਪਠੋਰੇ ਨਾਲ ਕੰਮ ਸ਼ੁਰੂ ਕੀਤਾ ਜੀ। ਉਮੀਦ ਹੈ ਕਿ ਪਰਮਾਤਮਾ ਦੀ ਕਿਰਪਾ ਨਾਲ ਕੰਮ ਠੀਕ ਠਾਕ ਰਹੇਗਾ। ਇਹਨਾਂ ਦੋ ਪੱਠਾਂ ਨੂੰ ਆਪਾਂ ਹਰੇ ਦੇ ਨਾਲ ਨਾਲ ਥੋੜ੍ਹਾ ਥੋੜ੍ਹਾ ਦਾਣਾ ਪਾਉਂਦੇ ਹਾਂ। ਇਹਨਾਂ ਨੂੰ ਲਿਆਂਦੀਆਂ ਨੂੰ ਪੰਦਰਾਂ ਦਿਨ ਹੋ ਗਏ ਨੇ। ਹੁਣ ਇਹ ਇੱਥੇ ਖੁਸ਼ ਨੇ। ਪਹਿਲਾਂ ਚਾਰ ਪੰਜ ਦਿਨ ਇਹਨਾਂ ਦਾ ਜੀਅ ਨਹੀਂ ਸੀ ਲੱਗਿਆ, ਹੁਣ ਇਹ ਖੁਸ਼ ਨੇ। ਇਹਨਾਂ ਨੂੰ ਆਪਾਂ ਵਾੜੇ ਵਿੱਚ ਖੁੱਲ੍ਹਾ ਰੱਖਿਆ ਹੋਇਆ। ਬੀਟਲ ਆਪਾਂ ਤਾਂ ਨਹੀਂ ਰੱਖੀਆਂ ਕਿਉਂਕਿ ਇਹਨਾਂ ਨੂੰ ਖੇਤਾਂ ਵਿੱਚ ਚਰਾਉਣ ਵਾਸਤੇ ਲਿਜਾਣਾ ਪੈਂਦਾ। ਬੀਟਲ ਵਾੜੇ ਵਿੱਚ ਰੱਖ ਕੇ ਨਹੀਂ ਪਾਲੀਆਂ ਜਾ ਸਕਦੀਆਂ। ਨਾਲੇ ਥੋੜ੍ਹੇ ਪੈਸਿਆਂ ਨਾਲ ਕੰਮ ਚਾਲੂ ਕਰਨਾ ਹੋਵੇ ਤਾਂ ਬਰਬਰੀ ਵਧੀਆ ਰਹਿੰਦੀ ਏ, ਸਸਤੀ ਆ ਜਾਂਦੀ ਏ ਅਤੇ ਪਾਲਣੀ ਵੀ ਸੌਖੀ ਏ। ਬਰਬਰੀ ਨੂੰ ਬਿਮਾਰੀਆਂ ਵੀ ਘੱਟ ਲੱਗਦੀਆਂ ਨੇ। ਇਹਨਾਂ ਦਾ ਵਾਧਾ ਵੀ ਬੀ ਬੀਟਲ ਨਾਲੋਂ ਜ਼ਿਆਦਾ ਹੁੰਦਾ, ਕਿਉਂਕਿ ਇਹ ਸਾਲ ਦੀ ਉਮਰ ਵਿੱਚ ਸੂ ਪੈਂਦੀਆਂ ਨੇ। ਪੰਜ ਤੋਂ ਸੱਤ ਮਹੀਨਿਆਂ ਦੀ ਬਰਬਰੀ ਗੱਭਣ ਹੋ ਜਾਂਦੀ, ਜਦ ਕਿ ਬੀਟਲ ਸਾਲ ਡੇਢ ਪੌਣੇ ਦੋ ਸਾਲ ਬਾਅਦ ਸੂੰਦੀ ਹੈ। ਪਸ਼ੂ ਪਾਲਕ ਵੀਰੋ, ਵੀਡੀਓ ਦੇਖ ਕੇ ਦੱਸਿਓ ਕਿ ਮੇਰਾ ਕੰਮ ਤੁਹਾਨੂੰ ਕਿਹੋ ਜਿਹਾ ਲੱਗਾ। ਵੀਡੀਓ ਸ਼ੇਅਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।